ਨਮਸਕਾਰ ਮੈਂ ਰੋਹਿਤ ਆਜ਼ਾਦ ਤੁਸੀਂ ਦੇਖ ਰਹੇ ਹੋ ਆਜ਼ਾਦ ਭਾਰਤ ਨਿਊਜ਼ ਆਜ਼ਾਦ ਬਾਦਸਤਾਨ ਦੇ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼ ਯਾਰਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਤੇ Facebook ਉੱਤੇ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਜਰੂਰ ਕੀਤਾ ਜਾਵੇ ਜੀ ਦੇਖਦੇ ਰਹੋ ਆਜ਼ਾਦ ਭਾਰਤ ਨਿਊਜ਼ ਆਇ ਪ੍ਰੋਡਕਟ اور پیپر تو پہلے لگا دیا ہے اور جانے کرتے ہیں بھائی اور ساوا آنے کی گٹی بند کر دی ہے وہ بات بند کر دی ہے کمیٹی بند سمندر کا کمرہ دار دی کر دی ہے اور ڈی ایم جی کڈی نی ایم جی کمیٹی گٹی میں شرکت ਹੋਣੇ ਨਾਲੇ ਗੋਟ ਹੋ ਰਹੀ ਹੈ ਜੀ ਹਾਂਜੀ 8 ਗੋਟ ਹੋਲੇ ਗੋਟ ਹੋਣੇ 2 ਮਿੰਟ ਪਾ ਦੇ ਸੀ ਕੋਣੀ ਡਬੋਣਗੇ ਮਿਲਦਾ ਦੇਖੋ ਹੀ ਹੁਣ ਕੋਣੀ ਡੋਰਨਗੇ ਕੋਣੀ ਡੋਰਨਗੇ ਸੁਣਿਆ ਕੋਣੀ ਡੱਬੇ ਚਾਹੀਏ ओये, ओये तेरे। हाँ। हम इसका हरी ही कहेंगे। हम कहेंगे कि वो नहीं हूँ। इसका सुरेश का हार नहीं है। हम कहेंगे कि हार नहीं है। इधर सात-अट्टे जो मोज ले रहे हैं। आप दो दूर से आते होंगे।

ਇੱਥੇ ਕੋਡ 3927 ਨੂੰ ਪੈਨ ਡਰਾਈਵ ਆਪਰੇਟ ਕਰਕੇ ਪਹੁੰਚਾਓ ਸਿੱਧੀ ਬਾਤ ਇਹ ਹੀ ਹੈ ਸਿਰਫ ਤੁਹਾਨੂੰ ਆਰਾਮ ਨਾ ਇਹ ਆ ਜੀ ਆਰ ਪੀ ਹੈ ਨਾ ਆਰ ਪੀ ਫਾ ਓਏ ਆ ਵੀ ਰੈਡੀ ਹੋ ਸਾਰੇ ਜਣੇ ਹਾਂ ਹਾਂ ਕੋਈ ਗੱਲ ਨਹੀਂ ਐਸੇ ਨਹੀਂ ਹੁੰਦਾ ਕੋਈ ਗੱਲ ਕਰਵਾਉਂਦੀ ਐ ਜੇ ਆਪਣੇ ਮੁੱਲੇ ਹਾਨੂੰ ਰੈਡੀ ਕਰਵਾ ਦੇਣਾ ਮੈਂ ਕੀ ਕਰੂੰ ਮੈਂ ਬਾਰੂ ਮੈਨੂੰ ਇਹ ਮਤਲਬ ਆ ਰਹੀ ਉਹ ਗਾਣੇ ਤਾਂ ਨਹੀਂ ਇਹ ਤੇ ਥੋੜੀ ਹੈ ਜਿਆਦਾ ਵੀ ਆ ਗਿਆ ਭਈਆਂ ਹੀ ਹੈ ਆ ਆ ਜੋ ਹੈ ਮੇਰੇ ਕੋਲ ਬਹੁਤ ਖਸਰਦਾ ਗਿਆ ਹੈ ਤੁਮ ਅਰੇ ਹਾਂ ਮੈਂ ਇਤਨੇ ਜਾਨੇ ਪਰੇਸ਼ਾਨ ਹੋਨੇ ਆਪੇ ਇਕਲੇ ਹੋ ਰਹੇ ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਆਪਣਾ ਰੋਹਿਤ ਅਯਾਦ ਤੁਹੀ ਦੇਖ ਰਹੇ ਹੋ ਸਾਡਾ ਚੈਨਲ ਸਾਡਾ ਚੈਨਲ ਦੇਖਣ ਵਾਲੇ ਸਾਰੇ ਦਸ਼ਕਾ ਦਾ ਇੱਕ ਵਾਰ ਫੇਰ ਮੈਂ ਦਿਲੋਂ ਸਵਾਦ ਕਰਦਾ ਹਾਂ ਦੋਸਤੋ ਅੱਜ ਅਸੀਂ ਖੜੇ ਆ ਸਟੇਸ਼ਨ ਤੇ ਗੁਨੀਆਨਾ ਗੁਨੀਆਨਾ ਸਟੇਸ਼ਨ ਆਏ ਇੱਥੇ ਸਾਰੀ ਜਿਹੜਾ ਹੈਗਾ ਸਵਾਰੀ ਇੱਥੇ ਖੜੀ ਹੈ ਸਾਰੀ ਜਿਹੜੀ ਟ੍ਰੇਨ ਆਪਾਂ ਕੋਟਕੂਰੇ ਤੋਂ ਕਹਿ ਸਕਦੇ ਆ 73540 ਤੇ ਕੋਟਕੂਰੇ ਤੋਂ ਤੁਰਦੀ ਆ ਬਠਿੰਡਾ ਨੂੰ ਜਿਹੜੀ ਰਵਾਨਾ ਹੁੰਦੀ ਆ ਕੋਟਕੂਰੇ ਤੋਂ ਉਹ 8 8:30 ਦੇ 9 ਦੇ ਵਿਚਕਾਰ ਜਿਹੜਾ ਗੁਨੀਆਨੇ ਪਹੁੰਚਦੀ ਆ ਉਸ ਤੋਂ ਪਹਿਲਾਂ ਹੀ ਇੱਥੇ ਗੁਨੀਆਨੇ ਸਟੇਸ਼ਨ ਤੇ ਪਹੁੰਚ ਕੇ ਇੱਕ ਯਾਤਰੀਆਂ ਵੱਲੋਂ ਰੋਕੀ ਜਾਂਦੀ ਹੈ ਗੱਡੀ ਇੱਥੇ ਵੀ ਕੋਈ ਬੰਦੇ ਵਾਰ ਤੇ ਗੱਡੀ ਦਾ ਵੀ ਨਾਂ ਲੈ ਰਹੇ ਨੇ ਵੀ ਉਹ ਵੀ ਕੋਈ ਗੱਲ ਕਰ ਰਹੇ ਕੀ ਮਸਲਾ ਹੈ ਕਲੀਅਰ ਕਰਦੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਮਰਜਿੰਦਰ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੁਸੀਂ ਇੱਥੇ ਗੁਨਿਆਨੇ ਗੱਡੀ ਰੁਕੀ ਆ ਆਪਦੀ ਪੈਸੇਂਜਰ ਗੱਡੀ ਹੈ ਜਿਹੜੀ ਤੁਹਾਡੀ 9 ਵਜੇ ਦਰਮਿਆਨ ਬਟਡੇ ਪਹੁੰਚਦੀ ਹੈ ਵੀ ਉਹ ਕਿਉਂ ਰੁਕੀ ਆ ਕੀ ਵਜ੍ਹਾ ਹੈ ਇਹ ਰੋਕਣ ਦਾ ਕਾਰਨ ਇਹ ਹੈ ਜੀ ਸਾਡੀ ਟ੍ਰੇਨ ਦਿੱਲੀ ਬੰਦੇ ਭਾਰਤ ਕ੍ਰੋਸਿੰਗ ਕਰਕੇ ਜਾਂ ਜੈਤੋ ਕ੍ਰੋਸਿੰਗ ਕਰ ਦਿੰਦੇ ਨੇ ਜਾਂ ਦੋਨੇ ਨੇ ਕ੍ਰੋਸਿੰਗ ਕਰ ਦਿੰਦੇ ਸਾਡੀ ਟ੍ਰੇਨ ਖੜੀ ਜਾਂਦੀ ਹੈ ਹਰ ਇੱਕ ਪੈਸੇਂਜਰਾਂ ਦਾ ਜਾਂ ਸਵੇਰ ਚੱਲਦਾ ਠੀਕ ਹੈ ਉਹਨੂੰ ਬੜੀ ਦਿੱਕਤ ਆਉਂਦੀ ਹੈ ਠੀਕ ਹੈ ਟਾਈਮ ਸਿਰ ਪਹੁੰਚਦਾ ਨਹੀਂ ਕਿ ਅੱਗੇ ਡਿਊਟੀਆਂ ਦੇ ਜਿਹੜੇ ਬੰਦੇ ਕੰਮ ਕਰਦੇ ਨੇ ਨੂੰ ਬੜੀ ਦਿੱਕਤ ਆਉਂਦੀ ਹੈ ਕਿ ਅੱਗੇ ਵੀ ਗਾਂ ਜਾਣਾ ਹੁੰਦਾ ਇਹ ਟ੍ਰੇਨ ਇੱਥੇ ਕਰਕੇ ਕ੍ਰੋਸਿੰਗ ਕਰਕੇ ਇਹਨੂੰ ਅੱਗੇ ਤੋਰ ਦਿੰਦੇ ਸਾਰੇ ਪਰੇਸ਼ਾਨ ਯਾਤਰੀ ਹੋਇਆ ਇਸ ਕਰਕੇ ਅਸੀਂ ਨੂੰ ਨਿਰਣਾ ਲਿਆ ਵੀ ਸਾਰੀ ਯੂਥ ਨੇ ਠੀਕ ਹੈ ਸਾਰੀ ਪੈਸੈਂਜਰ ਨੇ ਐਡਮਨ ਨੇ ਐਸੀ ਟ੍ਰੇਨ ਨੂੰ ਇੱਥੇ ਰੋਕਣਾ ਹੀ ਆ ਠੀਕ ਹੈ ਸਾਡੇ ਮਸਲੇ ਦਾ ਹੱਲ ਹੋਣਾ ਚਾਹੀਦਾ ਜਾਂ ਟ੍ਰੇਨ ਇਹੀ ਪਹਿਲਾਂ ਜਾਣੀ ਚਾਹੀਦੀ ਆ ਜਿੰਦਾ ਟਾਈਮ 'ਚ ਹੀ ਕਰਨਾ ਚਾਹੀਦਾ ਬੰਦੇ ਵਰਤਾ ਸੀ ਇਹੀ ਅਪੀਲ ਕਰਦੇ ਮਾਨਜੋਗ ਰਵਣਜੀਤ ਬਿੱਟੂ ਜੀ ਨੂੰ ਜਾਂ ਆਪਣੇ ਰੇਲਵੇ ਸਟੇਸ਼ਨ ਮਾਸਟਰ ਜੀ ਨੂੰ ਇਹੀ ਕਹਿੰਨੇ ਆ ਵੀ ਸਾਡੇ ਇਸ ਚੀਜ਼ ਦਾ ਪਹਿਲੇ ਆਧਾਰ ਤੇ ਮਸਲੇ ਦਾ ਹੱਲ ਹੋਣਾ ਚਾ ਤੁਹਾਡੀ ਇਸ ਇਸ ਮਸਲੇ ਨੂੰ ਇਸ ਮਸਲੇ ਨੂੰ ਲੈ ਕੇ ਤੁਹਾਡੀ ਕੋਈ ਰੇਲਵੇ ਸਟੇਸ਼ਨ ਮਾਸਟਰ ਗੁਨਿਆਨਾ ਜਿੱਥੇ ਤੁਸੀਂ ਗੱਡੀ ਰੋਕੀ ਆ ਕੋਈ ਗਲਮਤ ਹੋਈ ਮੇਰੀ ਇਹਨਾਂ ਨਾਲ ਉਹੀ ਗੱਲਬਾਤ ਹੋਈ ਇਹ ਕਹਿੰਦੇ ਸਾਨੂੰ ਬੜੇ ਟਾਈਮ ਦਾ ਇਹ ਲੱਗ ਰਿਹਾ ਵੀ ਸਾਡੇ ਕੋਲੇ ਆਉਂਦੇ ਨੇ ਬੰਦੇ ਇਸ ਚੀਜ਼ ਦਾ ਮਸਲੇ ਦਾ ਹੱਲ ਕਰਵਾਉਣੇ ਆ ਕਹਿੰਦੇ ਤੁਸੀਂ ਇੱਕ ਵਾਰੀ ਫਰੀਦਪੁਰ ਜਾ ਕੇ ਤੁਸੀਂ ਇਹ ਚੀਜ਼ ਦਾ ਹੱਲ ਕਰਵਾਓ ਉੱਥੇ ਜਾ ਕੇ ਕਹੋ ਅਸੀਂ ਤਾਂ ਤੁਹਾਨੂੰ ਹੀ ਕਹਿ ਸਕਦਾ ਇੱਥੇ ਦਿੱਕਤ ਆ ਰਹੀ ਆ ਕਿਉਂਕਿ ਮੈਂ ਜੈਤੋ ਦਾ ਰਹਿਣ ਵਾਲਾ ਠੀਕ ਹੈ ਮੈਂ ਉੱਥੇ ਜਾ ਕੇ ਥੋੜਾ ਕਰਵਾਉਂਗਾ ਮੈਨੂੰ ਇੱਥੇ ਦਿੱਕਤ ਆ ਰਹੀ ਆ ਜ ਫਰੀਦਕੋਟ ਦੇ ਨਵੇਂ ਕੋਰਟ ਪੂਰੇ ਅੱਟੇ ਟਾਈਮ ਜਿੱਥੇ ਵੀ ਦਿੱਕਤ ਆਉਂਦੀ ਉਹ ਚੀਜ਼ ਨੂੰ ਉੱਥੇ ਜਾ ਕੇ ਪ੍ਰੋਬਲਮ ਨੂੰ ਸੋਲਵ ਕਰ ਸਕਦੇ ਆ ਇਹ ਟਾਈਮ ਬਹੁਤ ਟਾਈਮ ਦੀ ਪ੍ਰੋਬਲਮ ਆ ਰਹੀ ਸੀ ਠੀਕ ਹੈ ਜਦੋਂ ਬੰਦੇਪਾਤ ਰੇਲਨ ਚੱਲੀ ਆ ਉਹਦੇ ਸਾਨੂੰ ਇਹ ਚੀਜ਼ ਦੀ ਦਿੱਕਤ ਆਈ ਆ ਅਸੀਂ ਇਹ ਚੀਜ਼ ਦਾ ਹੱਲ ਚਾਹੁੰਦੇ ਆ ਸਾਡੀ ਬੰਦੇਪਾਤ ਟ੍ਰੇਨ ਨਾਲ ਕੋਈ ਪ੍ਰੋਬਲਮ ਕੋਈ ਨਰਾਜ ਨਹੀਂ ਉਹ ਟ੍ਰੇਨ ਦਾ ਟਾਈਮ ਚਾਹੀਦਾ ਜਾਵੇ ਜਾਂ ਤਾਂ ਉਹ ਟੇਮ ਅੱਗੇ ਜਾਂ ਪਿੱਛੇ ਹੋ ਜਾਵੇ ਟ੍ਰੇਨ ਜਿਹੜੀ ਬੰਦੇਪਾਤ ਆ ਇਹ 1 ਘੰਟੇ ਚ ਲੇਟ ਜੈਕ ਘੰਟਾ ਪਹਿਲਾਂ ਇਹਨੂੰ ਕੋਈ ਦਿੱਕਤ ਨਹੀਂ ਉਹ ਜਿਹੜੀ ਪੈਸੇਂਜਰ ਟ੍ਰੇਨ ਚੱਲਦੀ ਹੈ ਸਾਡੀ ਜੰਮੂ ਟ੍ਰੇਨ ਸੀ ਜੰਮੂ ਤੋਂ ਵੀ ਜਿਹੜੀ ਚੱਲਦੀ ਸੀ ਉਹ ਵੀ ਬੰਦ ਹੋ ਚੁੱਕੀ ਆ ਇਹੀ ਟ੍ਰੇਨ ਇਹ ਸਾਰਾ ਇਹੀ ਟ੍ਰੇਨ ਆਮ ਯਾਤਰੀ ਲਈ ਸਾਰਾ ਹੈਗਾ ਬਾਈ ਚੀਜ਼ ਦਾ ਹੱਲ ਹੋਣਾ ਚਾਹੀਦਾ ਆਪਣੀ ਹੀ ਅਪੀਲ ਆ ਸ਼ਾਮ ਨੂੰ ਡੀਐਮਡਬਲਿਊ ਸ਼ਾਮ ਨੂੰ ਜਿਹੜੀ ਡੀਐਮ ਚੱਲਦੀ ਆ ਸਾਡਾ ਸਵਾ 8 ਵੇ ਚੱਲਦੀ ਆ ਬਠਿੰਡੇ ਤੋਂ ਉਹ ਵੀ ਆਪਾਂ ਇਹੀ ਅਪੀਲ ਕਰਦੇ ਆ ਰੇਲਵੇ ਮਤਰਾਲੇ ਨੂੰ ਉਹ ਵੀ ਚਲਾਈ ਜਾਵੇ ਸਾਡੀ ਬਸ ਇਹੀ ਮੇਰੀ ਗੁਜਾਰਿਸ਼ ਹੈ ਇਹ ਸਾਰੇ ਪੈਸੇਂਜਰ ਨੇ ਇਹਨਾਂ ਦੀ ਗੁਜਾਰਿਸ਼ ਹੈ ਕਿ ਹੋਣੀ ਚਾਹੀਦੀ ਹੈ ਸਟੇਸ਼ਨ ਮਾਸਟਰ ਦਾ ਆਪਾਂ ਆਪਾਂ ਸਟੇਸ਼ਨ ਮਾਸਟਰ ਦਾ ਰਵਈਆ ਕਿਸ ਤਰ੍ਹਾਂ ਦਾ ਰਿਹਾ ਵੀ ਜਿਵੇਂ ਆਪਾਂ ਕਹਿ ਦਈਏ ਵੀ ਜਿਹੜਾ ਹੈਗਾ ਵੀ ਇੱਕ ਆਪਾਂ ਕਹਿ ਦਈਏ ਇੱਕ ਡੀਲ ਕਰਨ ਦਾ ਜਿਹੜਾ ਤਰੀਕਾ ਹੁੰਦਾ ਪਬਲਿਕ ਨੂੰ ਵੀ ਜੇ ਇੱਕ ਦੋ ਜਣੇ ਜਾਂਦੇ ਆ ਤਾਂ ਮਤਲਬ ਪਿਆਰ ਨਾਲ ਕਰਦੇ ਨੇ ਜਾਂ ਇਕੱਠ ਜਾਂਦਾ ਵੀ ਉਸ ਤਰ੍ਹਾਂ ਸਟੇਸ਼ਨ ਮਾਸਟਰ ਜੀ ਨੂੰ ਬਹੁਤ ਮਾਨਯੋਗ ਨੇ ਆਪਣੇ ਉਹਨਾਂ ਲਈ ਬਹੁਤ ਤਹਿ ਦਿਲੋਂ ਆਪਣਾ ਪਿਆਰ ਵੀ ਹੈ ਠੀਕ ਹੈ ਚਲੋ ਆਪਣੀ ਗੱਲ ਸੁਣੀ ਆ ਉਹਨਾਂ ਨੇ ਠੀਕ ਹੈ ਹਲ ਉਹ ਵੀ ਕਰਵਾਉਣਗੇ ਆਪਾਂ ਨੂੰ ਤੇ ਵੀ ਗੁਜਾਰਸ਼ ਹੈਗੀ ਉਹਨਾਂ ਦੇ ਕਰ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਬੰਦੇਵਾਰਤ ਟ੍ਰੇਨ ਨੂੰ ਲੈ ਕੇ ਜਿਹੜਾ ਹੈਗਾ ਤੁਸੀਂ ਕੀ ਕਹਿਣਾ ਹੈ ਵੀ ਬੰਦੇਵਾਰਤ ਟ੍ਰੇਨ ਜਿਵੇਂ ਕਹਿੰਦੇ ਨੇ ਵੀ ਮਹਿੰਗੀ ਗੱਡੀ ਹੈ ਮਹਿੰਗੀ ਗੱਡੀ ਹੈ ਤੇ ਉਹਦਾ ਜਿਹੜਾ ਲਾਹਾ ਹੈ ਜਿਹੜਾ ਐਮਐਸਟੀ ਵਾਲਾ ਤਾਂ ਲੈ ਹੀ ਨਹੀਂ ਸਕਦਾ ਤੇ ਆਮ ਪਸੇਂਜਰ ਵੀ ਜਿਹੜਾ ਹੈਗਾ ਇਹਨੇ ਕਰਾਇਆ ਨਹੀਂ ਲਾ ਸਕਦਾ ਉਹ ਜੇ ਹੁਣ ਕਹਿੰਦੇ ਆ ਵੀ ਸਾਡੀ ਗੱਲ ਵੀ ਸਾਡੇ ਧਿਆਨ ਚ ਆਈ ਹੈ ਵੀ ਸਟੇਸ਼ਨ ਮਾਸਟਰ ਕਹਿੰਦੇ ਵੀ ਤੁਸੀਂ ਉਹ ਗੱਡੀ ਰਕਾ ਲਓ ਬੰਦੇ ਵਾਰ ਤਰਕਾ ਲਓ ਵੀ ਉਹਦਾ ਆਪਾਂ ਨੂੰ ਬੈਨੀਫਿਟ ਕੀ ਚਿਰ ਕੰਮ ਬੰਦੇ ਭਾਰਤ ਟ੍ਰੇਨ ਦਾ ਆਪਾਂ ਨੂੰ ਰਕਾਉਣ ਦਾ ਕੋਈ ਉਹ ਬੈਨੀਫਿਟ ਨਹੀਂ ਕੋਈ ਫਾਇਦੇ ਨਹੀਂ ਤਾਂ ਕੋਈ ਤੋਕਣੀ ਹੈ ਤਾਂ ਜਿਹੜਾ ਤਕੜਾ ਵਪਾਰੀ ਆ ਜਿਹਨੇ ਜਾਣਾ ਬਿਜ਼ਨਸ ਕਰਨਾ ਕੁਝ ਵੀ ਉਹਨਾਂ ਵਾਸਤੇ ਟ੍ਰੇਨ ਬਣੀ ਹੈ ਠੀਕ ਆ ਆਮ ਜਨਤਾ ਵਾਸਤੇ ਟ੍ਰੇਨ ਨਹੀਂ ਹੈ ਠੀਕ ਆ ਆਮ ਜਨਤਾ ਵਾਸਤੇ ਓਨਲੀ ਪੈਸੇਂਜਰ ਅਵੇਲੇਬਲ ਆ ਬਸਟ੍ਰੇਨ ਜਿਹੜੀ ਇਹ ਚੀਨੂ ਫੋਰਡ ਕਰਦੀ ਹੈ ਠੀਕ ਹੈ ਜਿਹੜਾ ਮੈਨੂੰ ਲੈ ਕੇ ਜਾਂਦੇ ਨੇ ਠੀਕ ਆ ਬੰਦੇ ਪਰਤ ਆਮ ਗਰੀਬ ਜਨਤਾ ਤੋਂ ਰੇਂਜ ਤੋਂ ਬਾਹਰ ਆ ਠੀਕ ਆ ਆਪਾਂ ਨੂੰ ਬਸ ਪੈਸੇਂਜਰ ਟ੍ਰੇਨ ਆ ਇਹ ਇੱਕ ਟ੍ਰੇਨ ਮਤਲਬ ਕਿ ਆਪਾਂ ਇਹ ਅਪੀਲ ਕਰਦੇ ਆ ਫਰੀਪੁਰ ਤੋਂ ਇੱਕ ਟ੍ਰੇਨ ਜਿਹੜੀ ਆਮ ਟ੍ਰੇਨ ਆ ਉਹ 8.5 ਤੇ 9 ਦੇ ਵਿੱਚ ਵਿੱਚ ਇੱਕ ਟ੍ਰੇਨ ਹੋਰ ਚਲਾਈ ਜਾਵੇ ਆਪਾਂ ਤਾਂ ਇਹ ਅਪੀਲ ਕਰਦੇ ਆ ਰੀਲਮਤਰਾਲ ਨੂੰ ਠੀਕ ਹੈ ਇਸ ਤੋਂ ਇਲਾਵਾ ਕੋਈ ਹੋਰ ਡੀਆਰਐਮ ਵਿਭਾਗ ਨੂੰ ਕੋਈ ਜਾਣਕਾਰੀ ਤੁਸੀਂ ਦੇਣਾ ਚਾਹੁੰਦੇ ਹੋ ਬਸ ਇਹੀ ਮੇਰੀ ਸ਼ਾਮ ਦੀ ਟ੍ਰੇਨ ਦੀ ਪੀ ਲੈ ਵੀ ਸ਼ਾਮ ਜਿਹੜੀ 7:30 ਚੱਲਦੀ ਜਿਹੜੀ ਬੰਦ ਕੀਤੀ ਗਈ ਆ ਉਹ ਟ੍ਰੇਨ ਨੂੰ ਵੀ ਅੱਪਾ ਰੇਗੋਲ ਚਲਾਈ ਜਾਵੇ ਬਸ ਇਸ ਤੋਂ ਬਾਅਦ ਇੱਕ ਇਸ ਤੋਂ ਬਾਅਦ ਸਵੇਰ ਇੱਕ ਇਸ ਤੋਂ ਬਾਅਦ ਸਵੇਰ ਜਿਹੜੀ ਹੈਗੀ ਜੰਮੂ ਹੁੰਦੀ ਸੀ ਸਵੇਰ ਜਿਹੜੀ ਜੰਮੂ ਚੱਲਦੀ ਸੀ ਟ੍ਰੇਨ ਸੀਗਾ ਪਰੋ ਪਰੋ ਚੱਲਦੀ 7:30 ਵਜੇ ਉਹ ਚੀਜ਼ ਬੰਦ ਕੀਤੀ ਗਈ ਉਹਦੀ ਥਾਂ ਤੇ ਬੰਦੇ ਪੱਤ ਲੈ ਗਿਆ ਸੀ ਇਹ ਵੀ ਰੇਲ ਮਤਰਾਲੇ ਨੂੰ ਬੇਨਤੀ ਕਰਦੇ ਆ ਠੀਕ ਹੈ ਉਹਦੀ ਥਾਂ ਤੇ ਮਲਕੀ 850 ਤੋਂ 9 ਦੇ ਵਿੱਚ ਵਿੱਚ ਇੱਕ ਟ੍ਰੇਨ ਉੱਤੋਂ ਫਰੀਪੁਰ ਤੋਂ ਕੈਂਟ ਤੋਂ ਚਲਾਈ ਜਾਵੇ ਜਿਹੜੀ ਆਮ ਪਬਲਿਕ ਨੂੰ ਉਹ ਚੀਜ਼ ਦਾ ਲਾਭੰਦ ਹੋਵੇ ਫਾਇਦਾ ਚੱਕ ਸਕਣ ਉਹ ਚੀਜ਼ ਠੀਕ ਹੈ ਜੀ ਇਹ ਆਪਾਂ ਬਿਯਾਰਸ਼ ਕਰਦੇ ਰੇਲ ਮਤਰਾਲੇ ਨੂੰ ਮਾਨਯੋਗ ਰਵਨੀਤ ਬੱਟੇ ਨੂੰ ਆਪਾਂ ਅਪੀਲ ਕਰਦੇ ਸਾਰੀ ਜੂਥ ਜੇ ਬੀਜੇਪੀ ਪੰਜਾਬ ਦੇ ਬੱਚੇ ਚਾਹੁੰਦੀ ਆ ਇਹ ਆਪਣਾ ਰਾਏ ਕਰ ਸਕਦੀ ਆ ਉਹਨੂੰ ਇਹ ਚੀਜ਼ ਮੁੱਦਿਆਂ ਦਾ ਹੱਲ ਕਰਨਾ ਹੀ ਚਾਹੀਦਾ ਇਹ ਮੁੱਦਿਆਂ ਨੂੰ ਲੈ ਕੇ ਜੇ ਇਹਨਾਂ ਨੇ ਆਮ ਜਨਤਾ ਨੂੰ ਸੁਖ ਸੁਵੈਦਾ ਦੇਣਗੇ ਤਾਂ ਬੀਜੇਪੀ ਪੰਜਾਬ ਦੇ ਵਿੱਚ ਹਰ ਇੱਕ ਥਾਂ ਤੇ ਰਾਜ ਕਰ ਸਕਦੀ ਆ ਪਰ ਇਹ ਚੀਜ਼ ਆਉਣੇ ਆ ਜੀ ਕੀ ਨਾਮ ਹੈ ਤੁਹਾਡਾ ਮੇਡਮ ਹਰਜਿੰਦਰ ਸਿੰਘਾ ਜੀ ਇਹ ਸੀ ਕਿ ਹਰਜਿੰਦਰ ਸਿੰਘ ਜੀ ਇਹਨਾਂ ਨੇ ਗੱਲਬਾਤ ਕੀਤੀ ਵੀ ਜਿਹੜੀ 750 ਵਾਲੀ ਜਿਹੜੀ ਹੈਗੀ ਹੈ 3540 ਤੇ ਜਿਹੜੀ ਤੁਰਦੀ ਹੈ ਬਟਿੰਡੇ ਨੂੰ ਕੋਟਕਪੂਰਾ ਤੋਂ ਉਹ ਗੱਡੀ ਨੂੰ ਜਿਹੜਾ ਹੈਗਾ ਰਾਈਟ ਰੱਖਿਆ ਜਾਵੇ ਤੇ ਗਿਆਨੇ ਜਿਹੜਾ ਹੈਗਾ ਇਹਨੂੰ ਰੋਕ ਰੋਕਣ ਦਾ ਜਿਹੜਾ ਹੈਗਾ ਸਾਜ਼ਿਸ਼ ਕੀਤੀ ਜਾਂਦੀ ਹੈ ਜਿਹੜੀ ਐਨਾ ਟਾਈਮ ਗੁਜ਼ਾਰਿਆ ਜਾਂਦਾ ਇੱਥੇ ਖੜਾਇਆ ਜਾਂਦਾ ਉਹ ਨਾ ਕੀਤਾ ਜਾਵੇ ਤੇ ਜੰਮੂ ਬੰਦੇਵਾਰ ਤੋਂ ਟ੍ਰੇਨ ਨੂੰ ਲੈ ਕੇ ਵੀ ਜਿਹੜੀ ਇਹਨਾਂ ਨੇ ਗੱਲ ਕਹੀ ਹੈ ਵੀ ਉਹਦਾ ਆਮ ਜਨਤਾ ਨੂੰ ਕੋਈ ਫਾਇਦਾ ਨਹੀਂ ਵੱਡੇ ਬੰਦਿਆਂ ਨੂੰ ਫਾਇਦਾ ਜਿਹੜੇ ਕਰਾਏ ਪਰ ਸਕਦੇ ਆ ਉਹਨਾਂ ਨੂੰ ਫਾਇਦਾ ਉਹੀ ਇਹਦਾ ਲਾਭ ਲੈ ਸਕਦੇ ਨੇ ਅਦਰਵਾਈਜ਼ ਹੋ ਇਸ ਤੋਂ ਇਲਾਵਾ ਸਾਡੇ ਨਾਲ ਹੋਰ ਵੀ ਇੱਥੇ ਬੰਦੇ ਜੁੜਦੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਸਰ ਕੀ ਨਾਮ ਤੁਹਾਡਾ ਵੀਜੇ ਕੁਮਾਰਾ ਜੀ ਹਾਂਜੀ ਕੀ ਕਹਿਣਾ ਚਾਹੁੰਦੇ ਤੁਸੀਂ ਸਰ ਜੀ ਅਸੀਂ ਕਹਿੰਦੇ ਆ ਜਿਹੜੀ ਸ਼ਾਮ ਨੂੰ ਡੀਐਮਯੂ ਚੱਲਦੀ ਹੈਗੀ ਹੈ ਉਹ ਕਿਉਂ ਬੰਦ ਕਰਦੇ ਆ ਜੀ ਵਜ੍ਹਾ ਉਹਨਾਂ ਨੇ ਫੋਗ ਬਣਾਈ ਹੈ ਜੀ ਫੋਗ ਮਤਲਬ ਜਿਹੜੀ ਫੋਗ ਹੁਣ ਕਿਹੜੀ ਫੋਗ ਹੈ ਜਿਹੜੀ ਧੁੱਪ ਨਿਕਲੀ ਪਈ ਹੈ ਜੀ ਸਾਰੀ ਠੰਡ ਠੰਡ ਦਾ ਬੰਨਾ ਲਾ ਕੇ ਜਿਹੜਾ ਗਾਇਸਲ ਰੀਵੇ ਬੰਦ ਕਰਦੀ ਹੈ ਤਿੰਨ ਮਹੀਨੇ ਇੱਥੇ ਬੰਦ ਕਰਦੀ ਹੈ ਠੰਡ ਦਾ ਸਾਰੀ ਸਾਰੀ ਜਨਤਾ ਬਸਾਂ ਦੇ ਪਰੇਸ਼ਾਨ ਹੁੰਦੀ ਹੈ ਲੰਕ ਕੇ ਜਾਂਦੇ ਕੋਈ ਰਾਹ ਚ ਢਿੱ 15 15000 ਕੀ ਬੰਦਾ ਉਹਦੇ ਨਾਲ ਨਹੀਂ ਉਹਦੇ ਬਾਰੇ ਕੁਝ ਕਹੋ ਤੁਸੀਂ ਰੇਲਵੇ ਨੂੰ ਕਹਿੰਦੇ ਕਿਉਂ ਨਹੀਂ ਰੇਲਵੇ ਨੂੰ ਕਹੀ ਜਾ ਰਹੇ ਯਾਰ ਯਾਰ ਬਾਈ ਜੀ ਸਾਰੇ ਕਹੀ ਜਾ ਰਹੇ ਹੈਗੇ ਨਹੀਂ ਪਹਿਲਾਂ ਉਸ ਗੱਡੀ ਲੈ ਕੇ ਤੁਹਾਡੀ ਕੋਈ ਗੱਲ ਹੋਈ ਹੈ ਪਹਿਲਾਂ ਬਥੇਰੀਆਂ ਗੱਲਾਂ ਕੀਤੀ ਸਾਰਿਆਂ ਨੇ ਨਹੀਂ ਕੋਈ ਡੀਆਰਐਮ ਆਫਿਸ ਤੱਕ ਕੋਈ ਪਹੁੰਚ ਕੀਤੀ ਕੋਈ ਮਤਲਬ ਗੱਲ ਕੀਤੀ ਦੇਖੋ ਜੀ ਹਜੇ ਤੱਕ ਤਾਂ ਵੈਸੇ ਹਰ ਸਾਲ ਗੱਲ ਬੰਦ ਕਰਦੇ ਆ ਅਸੀਂ ਤਾਂ ਰਿਕਵੈਸਟ ਕਰਦੇ ਆ ਸਾਨੂੰ ਕੋਈ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਕੁਝ ਨਹੀਂ ਅਸੀਂ ਤਾਂ ਰਿਕਵੈਸਟ ਕਰਦੇ ਆ ਇਹ ਤਾਂ ਕਿੰਨੇ ਸਾਰੀ ਜਨਤਾ ਪਰੇਸ਼ਾਨ ਹੋ ਰਹੀ ਹੈਗੀ ਹੈ ਸਾਉਂਡੋਂ ਕੋਈ ਕੋਈ ਬੱਸ ਵੀ ਨਹੀਂ ਆਉਂਦੀ ਕੋਈ ਉਸ ਬਾਅਦ ਇੱਕ ਬੱਸ ਖਰਾਬ ਹੋ ਜੇ ਤਾਂ ਲੰਕ ਕੇ ਆਉਂਦਾ ਕੋਈ ਸਰਦੀ ਦੇ ਵਿੱਚ ਪਰੇਸ਼ਾਨ ਹੋ ਰਹੀ ਸਾਰੀ ਦੁਨੀਆ ਜੀ ਬਿਲਕੁਲ ਇਹ ਸੀਗੇ ਵਿਜੇ ਕੁਮਾਰ ਜੀ ਇਹਨਾਂ ਨੇ ਇਹੀ ਗੱਲ ਕਹੀ ਹੈ ਵੀ ਜਿਹੜੀ 7:30 ਵਾਲੀ ਫਾਜ਼ਿਲਕਾ ਡੀਐਮ ਜੂ ਜਿਹੜਾ ਹੈਗਾ ਵੀ ਬੰਦ ਕੀਤੀ ਹੈ 7:30 ਵਾਲੀ ਬਟਿੰਡਾ ਤੋਂ ਤੁਰਨ ਵਾਲੀ ਉਹ ਗੱਡੀ ਨੂੰ ਵੀ ਚਲਾਇਆ ਜਾਵੇ ਤੇ ਇਸ ਤੋਂ ਇਲਾਵਾ ਜਿਹੜਾ ਇੱਕ ਹੈ ਇੱਕ ਕੋਟਕੂਰੇ ਤੋਂ ਇਹਨਾਂ ਨੇ ਮੰਗ ਕੀਤੀ ਸੀਗੀ ਵੀ 8:30 ਤੋਂ 9:00 ਦੇ ਵਿੱਚਕਾਰ ਇੱਕ ਗੱਡੀ ਹੋਰ ਇਹਦਾ ਗਾ ਬਟਿੰਡਾ ਵਾਸਤੇ ਦਿੱਤੀ ਜਾਵੇ ਵੀ ਜਿਹੜਾ ਕੀ ਜਿਹੜੇ ਲੋਕ ਜਿਹੜੇ ਓਕੇ ਹੁੰਦੇ ਨੇ ਉਹ ਸੁਖਾਲੇ ਹੋ ਸਕਣ ਹੋਰ ਜੇ ਜਾਣਕਾਰੀ ਸਾਡੇ ਤੋਂ ਮਿਲਦੀ ਹੈ ਜੇ ਕੋਈ ਹੋਰ ਬੋਲਣਾ ਚਾਹੁੰਦਾ ਸਾਡੇ ਨਾਲ ਕੋਈ ਗੱਲਬਾਤ ਕਰਨ ਚਾਹੁੰਦਾ ਕਰ ਸਕਦੇ ਹੋ ਕੋਈ ਕਰਨਾ ਚਾਹੁੰਦਾ ਕੋਈ ਹੈਗੀ ਗੱਲ ਤਾਂ ਕਰ ਸਕਦੇ ਚਲੋ ਠੀਕ ਹੈ ਫਿਲਹਾਲ ਸਾਡੇ ਨਾਲ ਕੋਈ ਵੀ ਹੈ ਨਹੀਂ ਕਿ ਜਿੰਨੇ ਸਾਡੀ ਗੱਲਬਾਤ ਹੋਈ ਹੈ ਅਸੀਂ ਉਨੀ ਜਿਹੜਾ ਹੈਗਾ ਇੱਕ ਵਾਰ ਅੱਗੇ ਜਿਹੜਾ ਹੈਗਾ ਜਾਣਕਾਰੀ ਪਹੁੰਚਦੀ ਕਰਦੇ ਆ ਸਾਡੀ ਜਾਣਕਾਰੀ ਨੂੰ ਦੇਖਦੇ ਰਹੋ ਜਿਹੜਾ ਸਾਡੀ ਰਿਪੋਰਟ ਨੂੰ ਦੇਖਦੇ ਰਹੋ ਹੋਰ ਜੀ ਜਾਣਕਾਰੀ ਲੋਕਾਂ ਤੋਂ ਮਿਲੀ ਅਸੀਂ ਉਹ ਵੀ ਲੋਕਾਂ ਦੇ ਰੂਬਰੂ ਲੈ ਕੇ ਆਵਾਂਗੇ ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ ਮੈਂ ਕੋਟਕਪੁਰਾ ਤੋਂ ਰੋਹਿਤ ਆਜ਼ਾਦ ਇਸ ਟਾਈਮ ਅਸੀਂ ਖੜੇ ਹਾਂ ਗੁਨੀਆਣਾ ਸਟੇਸ਼ਨ ਤੇ ਜੇ ਜਿਹੜੀ ਹੋਰ ਗੁਨੀਆਣਾ ਸਟੇਸ਼ਨ ਤੇ ਕੋਈ ਅਪਡੇਟ ਹੋਈ ਤਾਂ ਉਹ ਵੀ ਲਾਜ਼ਮੀ ਤੁਹਾਨੂੰ ਦਿਖਾਵਾਂਗੇ ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ ਮੈਂ ਟੀਪੀ ਸਿੰਘ ਨਾਮ ਹੈ आज पब्लिक ने जो है बहुत रोड़ा पाया है वंदे भारत रोकवाने के ए, बहुत ज़्यादा जो है किया है और टू एफ भी चलाने के लिए जो है कह रहे थे उनकी बात मानकर जो है मैंने जो है वंदे भारत रोक दिया और टूए बी चला रहा हूँ लोग इतना ज़्यादा टाइम रोकते हैं इसको है। नहीं दस मिनट रोका था वन ली दस मिनट रुकती थी रुकने के चांस आगे से मैं बता दिया हूँ प्रशासन को हां प्रशासन जो चाहे जो करे ठीक है ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਆਜ਼ਾਦ ਭਾਰਤ ਨੂੰ ਆਜ਼ਾਦ ਭਾਰਤ ਨੂੰ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਇਤ ਆਜ਼ਾਦ ਨਮਨ ਆਖਦਾ ਹਾਂ ਜਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਉੱਤੇ Facebook ਉੱਤੇ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨੂੰ